ਲਈ ਅੱਜ ਛੱਡਿਆ ਗਿਆ। ਇਹ 10ਵੀਂ ਪੈਰੋਲ ਹੈ, ਬਾਰ-ਬਾਰ ਉਹਨੂੰ ਛੱਡਿਆ ਜਾ ਰਿਹਾ ਕਿਉਂਕਿ ਰਾਮ ਰਹੀਮ ਡੇਰਾ ਪ੍ਰੇਮੀਆਂ ਦੀਆਂ ਵੋਟਾਂ ਪੱਕੀਆਂ ਕੀਤੀਆਂ ਜਾ ਰਹੀਆਂ, ਜਿਹੜੀਆਂ ਘੱਟ ਗਿਣਤੀਆਂ ਤੇ ਤਸ਼ੱਦਦ ਕੀਤਾ ਜਾ ਰਿਹਾ ਹੈ, ਬੀਜੇਪੀ ਨੂੰ ਉਹ ਵੋਟਾਂ ਨਹੀਂ ਪੈਣੀਆਂ। ਇਸ ਕਰਕੇ ਬੰਦੀ ਸਿੰਘਾਂ ਵੱਲ ਕੋਈ ਧਿਆਨ ਨਹੀਂ, ਕੋਈ ਪਰੋਲ ਨਹੀਂ। ਪਰ ਇਹ ਵੋਟ ਬੈਂਕ ਜਿਹੜਾ ਹੈ ਇਹਨਾਂ ਦਾ, ਇਹ ਪੱਕਾ ਆ। ਸਿੱਖਾਂ ਨੂੰ ਕਦੀ ਇਨਸਾਫ ਨਹੀਂ ਮਿਲਿਆ, ਨਾ 1947 ਚ ਮਿਲਿਆ, ਨਾ 1978 ਚ ਮਿਲਿਆ, ਨਾ 1984 ਚ ਮਿਲਿਆ, ਨਾ ਅਗਾਂਹ ਅੱਗੋਂ ਮਿਲਣਾ ਹੈ।
ਭਾਈ, ਆਪਣਾ ਨਾਮ ਤਾਂ ਦੱਸ।
ਉਪਕਾਰ ਸਿੰਘ ਸੰਧੂ, ਜਨਰਲ ਸਕੱਤਰ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ।
ਸੋ ਅੱਜ ਇੱਕ ਵਾਰ ਫਿਰ ਤੋਂ ਰਾਮ ਰਹੀਮ ਦੇ ਕੇਸ ਵਿੱਚ ਗੱਲ ਕਰੀਏ ਤੇ 50 ਦਿਨ ਦੀ ਪਰੋਲ ਦੇ ਉੱਪਰ ਸਰਕਾਰ ਨੂੰ ਛੱਡਿਆ ਗਿਆ, ਕਿਸ ਤਰ੍ਹਾਂ ਦੇਖਦੇ ਹੋ ਫੈਸਲੇ?
2024 ਐਮਪੀ ਦੀਆਂ ਇਲੈਕਸ਼ਨਾਂ ਸਿਰ ਤੇ ਨੇ। ਅੱਜ ਹੀ ਨਹੀਂ ਛੱਡਿਆ ਗਿਆ, 50 ਦਿਨ ਲਈ ਅੱਜ ਛੱਡਿਆ ਗਿਆ। ਇਹ 10ਵੀਂ ਪੈਰੋਲ ਹੈ, ਬਾਰ-ਬਾਰ ਉਹਨੂੰ ਛੱਡਿਆ ਜਾ ਰਿਹਾ ਕਿਉਂਕਿ ਰਾਮ ਰਹੀਮ ਡੇਰਾ ਪ੍ਰੇਮੀਆਂ ਦੀਆਂ ਵੋਟਾਂ ਪੱਕੀਆਂ ਕੀਤੀਆਂ ਜਾ ਰਹੀਆਂ, ਜਿਹੜੀਆਂ ਘੱਟ ਗਿਣਤੀਆਂ ਤੇ ਤਸ਼ੱਦਦ ਕੀਤਾ ਜਾ ਰਿਹਾ ਹੈ, ਬੀਜੇਪੀ ਨੂੰ ਉਹ ਵੋਟਾਂ ਨਹੀਂ ਪੈਣੀਆਂ। ਇਸ ਕਰਕੇ ਬੰਦੀ ਸਿੰਘਾਂ ਵੱਲ ਕੋਈ ਧਿਆਨ ਨਹੀਂ, ਕੋਈ ਪਰੋਲ ਨਹੀਂ। ਪਰ ਇਹ ਵੋਟ ਬੈਂਕ ਜਿਹੜਾ ਹੈ ਇਹਨਾਂ ਦਾ, ਇਹ ਪੱਕਾ ਆ ਉਹਨੂੰ ਛੱਡਣ ਦਾ ਕਰਕੇ, ਇਸ ਕਰਕੇ ਉਹਨੂੰ ਬਾਰ-ਬਾਰ ਛੱਡਿਆ ਜਾ ਰਿਹਾ ਹੈ।
ਸੋ ਕਈ ਜਗ੍ਹਾ ਤੇ ਬਿਆਨ ਹੁੰਦੇ ਨੇ ਵੀ ਆਖਰ ਭਾਰਤ ਵਿੱਚ ਦੋ ਤਰ੍ਹਾਂ ਦੀ ਰਾਜਨੀਤੀ ਹੈ, ਦੋ ਤਰ੍ਹਾਂ ਦੇ ਕਾਨੂੰਨ ਨੇ, ਆਮ ਲੋਕਾਂ ਲਈ ਅਲੱਗ ਹੈ, ਸੱਤਾਧਾਰੀਆਂ ਲਈ ਅਲੱਗ ਹੈ, ਕਿਸ ਤਰ੍ਹਾਂ ਦੇ?
ਨਹੀਂ, ਆਮ ਲੋਕਾਂ ਲਈ ਅਲੱਗ ਨਹੀਂ, ਘੱਟ ਗਿਣਤੀਆਂ ਲਈ ਅਲੱਗ ਆ। ਔਰ ਉਹ 1947 ਤੋਂ ਹੀ, 1947 'ਚ ਹੀ ਸਰਟੀਫਿਕੇਟ ਦੇ ਦਿੱਤਾ ਗਿਆ ਸੀ। 15 ਅਗਸਤ 1947 ਨੂੰ ਦੇਸ਼ ਆਜ਼ਾਦ ਹੋਇਆ ਸੀ। 10 ਅਕਤੂਬਰ 1947 ਨੂੰ ਔਨ ਰਿਕਾਰਡ ਆ ਸਰਕੂਲਰ, ਜਿਹਦੇ ਵਿੱਚ ਸਿੱਖਾਂ ਨੂੰ ਸਰਟੀਫਿਕੇਟ ਦਿੱਤਾ ਗਿਆ ਸੀ ਵੀ ਇਹ ਜਰਾਇਮ ਪੇਸ਼ਾ ਕੌਮ ਨੇ, ਪਰ ਇਹਨਾਂ ਨੂੰ ਜਿੰਨਾ ਮਰਜ਼ੀ ਕੁੱਟਿਆ ਮਾਰਿਆ ਜਾਵੇ, ਕਾਨੂੰਨ ਦੀ ਕੋਈ ਪਰਵਾਹ ਕਰਨ ਦੀ ਜ਼ਰੂਰਤ ਨਹੀਂ। 1947 ਤੋਂ ਹੀ ਇਹ ਕੁਝ ਵਾਪਰ ਰਿਹਾ। ਸਿੱਖਾਂ ਨੂੰ ਕਦੀ ਇਨਸਾਫ ਨਹੀਂ ਮਿਲਿਆ, ਨਾ 1947 ਚ ਮਿਲਿਆ, ਨਾ 1978 ਚ ਮਿਲਿਆ, ਨਾ 1984 ਚ ਮਿਲਿਆ, ਨਾ ਅਗਾਂਹ ਅੱਗੋਂ ਮਿਲਣਾ।
ਸੋ ਕਿਸ ਤਰ੍ਹਾਂ ਵੇਖਦੇ ਹੋ ਸਰਕਾਰਾਂ ਦੇ ਇਹਨਾਂ ਫੈਸਲਿਆਂ ਨੂੰ ਵੀ ਕਿੰਨਾ ਕੁ ਆਮ ਲੋਕਾਂ ਦੇ ਉੱਪਰ ਇਸ ਦਾ ਪ੍ਰਭਾਵ ਰਹਿੰਦਾ?
ਆਮ ਲੋਕਾਂ ਵਾਲੀ ਗੱਲ ਹੀ ਕੋਈ ਨਹੀਂ ਜੀ। ਸਰਕਾਰਾਂ ਨੇ ਇੱਕ ਕੰਮ ਫੜ ਲਿਆ ਵੀ ਪੈਸੇ ਦੇ ਜ਼ੋਰ ਤੇ ਜਾਂ ਈਵੀਐਮ ਦੇ ਨੂੰ ਵਰਤ ਕੇ ਤੇ ਆਪ ਇੱਕ ਵਾਰੀ ਸੱਤਾ ਪ੍ਰਾਪਤ ਕਰੋ ਤੇ ਮੁੜ ਕੇ ਭੁੱਲ ਜਾਂਦੇ ਨੇ। ਹੁਣ ਤੁਸੀਂ ਕੋਵਿਡ ਲੰਘਿਆ ਸੀ, ਉਹਦੇ ਵਿੱਚ ਕਿੰਨੀ ਜਨਤਾ ਦੁਖੀ ਹੋਈ ਹੈ, ਕਿੰਨੇ ਲੋਕ ਦੁਖੀ ਹੋਏ ਸਨ। ਸਰਕਾਰ ਵੱਲੋਂ ਕਿਤੇ ਵੀ ਕੋਈ ਕਿਸੇ ਕਿਸਮ ਦੀਆਂ ਸਹੂਲਤਾਂ ਨਹੀਂ ਸੀ। ਹਾਲਾਂ ਗੁਰਦੁਆਰਿਆਂ 'ਚ ਸਿੱਖਾਂ ਨੇ ਜਾਂ ਹੋਰ ਵੀ ਇਸ ਤਰ੍ਹਾਂ ਦੇ ਜਿਹੜੇ ਆਪਣਾ ਦਰਦ ਰੱਖਦੇ ਸਨ ਨਾ, ਉਹਨਾਂ ਸਾਰਿਆਂ ਨੇ ਲੰਗਰ ਉਹਨਾਂ ਲਈ ਲਾਏ ਜਾਂ ਉਹਨਾਂ ਨੂੰ ਸਹੂਲਤਾਂ ਦਿੱਤੀਆਂ, ਪਰ ਸਰਕਾਰ ਵੱਲੋਂ ਕੋਈ ਗੱਲ ਹੀ ਨਹੀਂ ਸੀ।
ਸੋ ਕੱਲ੍ਹ 22 ਜਨਵਰੀ ਨੂੰ ਇੱਕ ਬੜਾ ਵੱਡਾ ਦਿਨ ਮਨਾਉਣ ਦੀ ਗੱਲ ਕੀਤੀ ਜਾਂਦੀ ਹੈ, ਲੇਕਿਨ ਉਹਦੇ ਉੱਪਰ ਵੀ ਰਾਜਨੀਤੀ ਹੁੰਦੀ ਹੈ ਕਿਤੇ ਨਾ ਕਿਤੇ। ਰਾਮ ਮੰਦਿਰ ਦੇ ਪ੍ਰਾਣ ਪ੍ਰਤਿਸ਼ਠਾ ਦਾ ਜਿਹੜਾ ਪ੍ਰੋਗਰਾਮ ਹੈ ਰੱਖਿਆ ਗਿਆ ਹੈ ਤੇ ਲੋਕ ਉਹਦੇ ਤੇ ਵੀ ਰਾਜਨੀਤੀ ਕਰ ਰਹੇ ਨੇ।
ਨਹੀਂ, ਵੇਖੋ, ਜਿਨ੍ਹਾਂ ਦਾ ਹੈ ਆ, ਉਹਨਾਂ ਨੂੰ ਅਸੀਂ ਮਤਲਬ ਇਹਦੇ ਉੱਤੇ ਮਤਲਬ ਇਸ ਤਰ੍ਹਾਂ ਦਾ ਅਸੀਂ ਕੋਈ ਕਿੰਤੂ ਪਰੰਤੂ ਨਹੀਂ ਕਰਨਾ ਚਾਹੁੰਦੇ ਕਿ ਮਤਲਬ ਇਹ ਆ ਵੀ ਠੀਕ ਹੈ, ਜਿਨ੍ਹਾਂ ਲਈ ਹੈ, ਜਿਨ੍ਹਾਂ ਦਾ ਇਸ਼ਟ ਆ, ਜਿਹੜੇ ਮੰਨਦੇ ਨੇ, ਉਹਨਾਂ ਨੂੰ ਉਸ ਗੱਲ ਦੀ ਵਧਾਈ ਆ, ਪਰ ਉਹਦੇ ਤੇ ਰਾਜਨੀਤੀ ਨਾ ਕਰਨ। ਜਿਵੇਂ ਬੇਵਜ੍ਹਾ ਇਨਡਾਇਰੈਕਟਲੀ ਸਿੱਖਾਂ ਨੂੰ ਉੱਥੇ ਘਸੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਵੇਂ ਦਾ ਕੋਈ ਵੀ ਨਾ ਉੱਥੇ ਸਿੱਖਾਂ ਦਾ ਰੋਲ ਸੀ, ਨਾ ਗੁਰੂ ਸਾਹਿਬਾਨ ਦਾ ਸੀ। ਹਾਂ, ਠੀਕ ਹੈ, ਤੁਹਾਡਾ ਆਪਣਾ ਪ੍ਰੋਗਰਾਮ ਹੈ, ਤੁਸੀਂ ਉਹਨੂੰ ਕਰੋ, ਪਰ ਰਾਜਨੀਤੀ ਕੀਤੀ ਜਾ ਰਹੀ ਹੈ ਉੱਤੇ। ਧੰਨਵਾਦ।